ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ master cadre S S T ਦਾ ਐਗਜ਼ਾਮ ਜਿਹੜੇ ਬੱਚਿਆਂ ਨੇ ਦੇਣਾ ਆ, ਤੇ master cadre S S T ਦੇ ਵਿੱਚ ਜਿਨ੍ਹਾਂ ਨੇ ਹਿਸਟਰੀ ਪਲੱਸ Geography ਨੂੰ ਚੂਜ਼ ਕੀਤਾ ਆ, ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਰਹਿਣ ਵਾਲੀ ਹੈ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ ਆਪਾਂ master cadre ਦੀ ਜਿਹੜੀ ਪ੍ਰੈਪਰੇਸ਼ਨ ਹੈ, S S T ਦੀ ਪ੍ਰੈਪਰੇਸ਼ਨ ਆਪਾਂ ਕਿਵੇਂ ਕਰ ਸਕਦੇ ਹਾਂ ਤੇ ਕਿਹੜੇ-ਕਿਹੜੇ ਸੋਰਸਸ ਤੋਂ ਕਰ ਸਕਦੇ ਹਾਂ। ਤੇ ਇਹ ਜਿਹੜੀ ਵੀਡੀਓ ਆ, ਆਪਾਂ ਸਪੈਸ਼ਲੀ ਇਹਦੇ ਵਿੱਚ Geography ਦੀ ਗੱਲ ਕਰਾਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹਿਸਟਰੀ ਦੇ ਬਾਰੇ ਵਿੱਚ ਵੀ ਗੱਲ ਕਰਾਂਗੇ। ਤਾਂ ਇਹ ਜਿਹੜੀ ਵੀਡੀਓ ਹੈ ਨਾ, Geography ਵਾਲੇ ਬੱਚੇ ਜ਼ਰੂਰ ਦੇਖਣ, ਕਿਉਂਕਿ ਆਪਾਂ ਇਹਦੇ ਵਿੱਚ full syllabus ਨੂੰ ਕਿਵੇਂ ਕਵਰ ਕਰਨਾ ਹੈ, ਉਹਦੇ ਬਾਰੇ ਵਿੱਚ ਗੱਲ ਕਰਾਂਗੇ। ਹਾਂਜੀ, ਜਿਹੜੀ Geography ਹੁੰਦੀ ਹੈ ਨਾ, ਇਹਦੇ ਵਿੱਚ ਮੇਨਲੀ ਤਿੰਨ ਪਾਰਟਸ ਦੇ ਵਿੱਚ ਆਪਾਂ ਇਹਨੂੰ ਡਿਵਾਈਡ ਕਰਦੇ ਹਾਂ। ਪਹਿਲਾ ਹੁੰਦਾ ਜੀ world history, sorry, world geography, ਦੂਸਰਾ ਹੁੰਦਾ ਆ ਇੰਡੀਅਨ Geography ਤੇ ਤੀਸਰਾ ਹੁੰਦਾ ਜੀ ਪੰਜਾਬ Geography। ਤੇ ਇੰਡੀਆ ਤੇ ਪੰਜਾਬ Geography ਨੂੰ ਰਿਲੇਟ ਕਰਕੇ ਆਪਾਂ ਇਹਦੇ ਵਿੱਚ ਪੜ੍ਹਨਾ ਹੁੰਦਾ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਇਹਦੇ ਲਈ ਕਿ ਕਿਹੜੀਆਂ ਕਿਹੜੀਆਂ ਆਪਾਂ ਨੂੰ, ਮਤਲਬ ਕਿਹੜੇ ਕਿਹੜੇ ਸੋਰਸਸ ਆਪਾਂ ਨੂੰ ਲੈਣੇ ਪੈਂਦੇ ਆ, ਮਤਲਬ ਕਿਹੜੇ ਕਿਹੜੇ ਸੋਰਸਸ ਆਪਾਂ ਨੂੰ ਆਪਣੇ ਲਈ ਉਪਲਬਧ ਕਰਵਾਉਣੇ ਪੈਣਗੇ। ਤਾਂ ਫਸਟ ਜਿਹੜਾ ਸਭ ਤੋਂ ਇੰਪੋਰਟੈਂਟ ਸੋਰਸ ਹੁੰਦਾ ਆ, ਜਿੱਥੋਂ ਅੱਸੀ ਪਰਸੈਂਟ ਜਿਹੜਾ ਆਪਣਾ ਐਗਜ਼ਾਮ ਕਵਰ, ਐਗਜ਼ਾਮ ਦੇ ਵਿੱਚ ਨਾ ਅੱਸੀ ਪਰਸੈਂਟ ਕੁਐਸਚਨ ਆ ਜਿਹੜੇ ਜਿੱਥੋਂ ਕਵਰ ਹੁੰਦੇ ਆ, ਉਹ ਹੈਗਾ ਜੀ sixth to twelfth N C E R T plus sixth to tenth ਆਪਣਾ ਜਿਹੜਾ ਪੰਜਾਬ ਬੋਰਡ ਦੀ S C R T geography ਆਪਾਂ ਇਹਦੇ ਵਿੱਚ ਪੜ੍ਹਨੀ ਹੁੰਦੀ ਆ। ਅੱਸੀ ਟੂ ਨੱਬੇ ਪਰਸੈਂਟ ਆਪਣਾ, ਇਹ ਵੀ ਕਹਿ ਸਕਦੇ ਵੀ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਜਿਹੜਾ syllabus ਹੈ ਨਾ, ਇੱਥੇ ਹੀ ਪਿਆ ਹੁੰਦਾ ਆ, ਇੱਥੋਂ ਹੀ ਕਵਰ ਹੋ ਜਾਂਦਾ ਆ। ਠੀਕ ਹੈ ਜੀ। ਤਾਂ N C E R T plus S C R T ਤੇ ਪਲੱਸ ਬੀ ਏ, ਜਾਂ ਫਿਰ ਜਿਹੜੇ ਬੱਚਿਆਂ ਨੇ ਐਮ ਏ ਕੀਤੀ ਹੋਈ ਆ, ਉਹਦੇ ਵਿੱਚੋਂ ਆਪਾਂ ਜਿਹੜੇ ਪੰਜਾਬ ਤੇ ਪੰਜਾਬ Geography ਆ ਜਿਹੜੀ, ਉਹ ਬੀ ਏ ਲੈਵਲ ਦੀ ਹੁੰਦੀ ਆ। ਠੀਕ ਆ, ਵੈਸੇ ਤਾਂ ਕਵਰ ਹੋ ਜਾਂਦੀ ਆ ਆਪਣੀ ਪਲੱਸ ਟੂ ਦੇ ਵਿੱਚ ਜਿਹੜੀ Geography ਹੁੰਦੀ ਆ, ਹੈ ਨਾ, ਤੇ ਉੱਥੋਂ ਵੀ ਕਾਫੀ ਹੱਦ ਤੱਕ ਕਵਰ ਹੋ ਜਾਂਦੀ ਆ। ਤਾਂ ਆਪਾਂ ਕਹਿ ਸਕਦੇ ਹਾਂ ਵੀ ਬੀ ਏ ਤੱਕ ਦਾ ਜਿਹੜਾ syllabus ਹੈ, ਉਹ ਆਪਾਂ ਕਵਰ ਕਰਕੇ ਜਿਹੜੀ Geography ਹੈ ਜੀ, ਉਹਨੂੰ ਕਵਰ ਕਰ ਸਕਦੇ ਹਾਂ। ਜਾਂ ਫਿਰ ਐਮ ਏ ਦੇ ਵਿੱਚੋਂ ਵੀ ਕੁਛ ਕੁ, ਜੇਕਰ ਆਪਣੇ ਕੋਲ ਬਹੁਤ ਜ਼ਿਆਦਾ ਖੁੱਲ੍ਹਾ ਟਾਈਮ ਹੈਗਾ, ਪੜ੍ਹ ਸਕਦੇ ਹਾਂ। ਤਾਂ ਐਮ ਏ ਦੀਆਂ ਬੁੱਕਸ, ਜਿਨ੍ਹਾਂ ਨੇ ਐਮ ਏ ਐਮ ਐਸ ਸੀ ਹੁੰਦੀ ਆ ਨਾ, M sorry M A, M A ਨਹੀਂ ਹੁੰਦੀ ਗੀ Geography ਦੀ, ਐਮ ਐਸ ਸੀ Geography ਜਿਨ੍ਹਾਂ ਨੇ ਕੀਤੀ ਆ, ਤਾਂ ਉਹਨਾਂ ਦੇ ਲਈ ਹੋਰ ਵੀ ਸੌਖਾ ਹੋ ਜਾਂਦਾ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ, ਜੇ ਬੀ ਏ ਤੱਕ ਦਾ ਵੀ ਜਿਹੜਾ ਸਿਲੇਬਸ ਕਵਰ ਕਰ ਲਾਂਗੇ ਤਾਂ ਆਪਣਾ ਜਿਹੜਾ ਐਗਜ਼ਾਮ ਹੈ ਨਾ, ਉਹ ਕਵਰ ਹੋ ਹੀ ਜਾਂਦਾ ਆ। ਅਤੇ ਹੁਣ ਆਪਾਂ ਗੱਲ ਕਰਾਂਗੇ, ਅਤੇ ਜਿਹੜੇ ਬੱਚਿਆਂ ਨੂੰ ਐਨ ਸੀ ਆਰ ਟੀ ਹਿੰਦੀ ਦੇ ਵਿੱਚ ਪੜ੍ਹਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਹਦੇ ਲਈ ਆਪਣੇ ਕੋਲੇ ਜਿਹੜਾ ਫੁੱਲ ਐਨ ਸੀ ਆਰ ਟੀ ਪੰਜਾਬੀ ਦੇ ਵਿੱਚ ਅਵੇਲੇਬਲ ਹੈਗੀ ਹੈ, ਕਿਉਂਕਿ ਪਲੱਸ ਵਨ ਅਤੇ ਪਲੱਸ ਟੂ ਦੀ ਐਨ ਸੀ ਆਰ ਟੀ ਦੇ ਵਿੱਚ ਥੋੜ੍ਹੀ ਜਿਹੀ ਹਾਰਡ ਉਹਨਾਂ ਨੇ, ਮਤਲਬ ਜਿਹੜੀ ਸ਼ਬਦਾਵਲੀ ਹੁੰਦੀ ਹੈ ਨਾ ਹਿੰਦੀ ਦੇ ਵਿੱਚ, ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆਉਂਦੀ ਗੀ। ਪੇਪਰ ਦੇ ਵਿੱਚ ਉਹ ਜਿਹੜੇ ਵਰਡਸ ਆ ਨਾ, ਹਿੰਦੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਉੱਥੇ ਪੰਜਾਬੀ ਦੇ ਵਿੱਚ ਕੁਛ ਹੋਰ ਆਉਂਦਾ ਆ ਪੇਪਰ ਦੇ ਵਿੱਚ, ਤਾਂ ਇੱਥੋਂ ਫਿਰ ਕਨਫਿਊਜ਼ਨ ਕ੍ਰੀਏਟ ਹੁੰਦੀ ਆ। ਇਸ ਕਰਕੇ ਜੇਕਰ ਜਿਨ੍ਹਾਂ ਦੀ ਇੰਗਲਿਸ਼ ਹਾਈ ਆ ਹੈ ਨਾ, ਤਾਂ ਇੰਗਲਿਸ਼ ਵਾਲੇ ਵਰਡ, ਕਿਉਂਕਿ ਪੇਪਰ ਦਾ ਜਿਹੜਾ ਪੇਪਰ ਹੁੰਦਾ ਨਾ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਆਉਂਦਾ, ਹਿੰਦੀ ਦੇ ਵਿੱਚ ਨਹੀਂ ਆਉਂਦਾ। ਜੇਕਰ ਕਿਸੇ ਬੱਚੇ ਨੂੰ ਇੰਗਲਿਸ਼ ਪੜ੍ਹਨ ਦੇ ਵਿੱਚ ਪ੍ਰੋਬਲਮ ਹੈ, ਤਾਂ ਉਹਨਾਂ ਬੱਚਿਆਂ ਦੇ ਲਈ ਪੰਜਾਬੀ ਦੇ ਵਿੱਚ ਐਨ ਸੀ ਆਰ ਟੀ ਹੈ ਜੀ ਫੁੱਲ ਮਿਲ ਜੂਗੀ। N C R T plus S C R T plus ਜਿਹੜਾ ਵੀ ਟੋਪਿਕ ਵਾਈਜ਼ syllabus ਹੈ, ਉਹ ਆਪਣੇ ਕੋਲ ਅਵੇਲੇਬਲ ਹੈਗਾ। ਜੇ ਕੋਈ ਬੱਚਾ ਲੈਣਾ ਚਾਹੁੰਦਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਤਾਂ ਉਹ ਇਹ ਇਹਦੇ ਵਿੱਚ ਤੁਹਾਨੂੰ ਕੀ ਮਿਲੇਗਾ? ਜਿਵੇਂ ਕਿ ਇਸ ਤਰ੍ਹਾਂ ਤੁਸੀਂ ਇੱਥੇ ਪੀ ਡੀ ਐਫ ਦੇਖ ਸਕਦੇ ਹੋ, master cadre Geography ਦਾ ਪੀ ਡੀ ਐਫ ਹੈ ਜੀ। ਇਹਦੇ ਵਿੱਚ ਹੋਊਗਾ ਤੁਹਾਨੂੰ ਟੌਪਿਕ ਵਾਈਜ਼, ਵੈਸੇ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਹੁਣੇ ਟੌਪਿਕ ਵਾਈਜ਼, ਅਤੇ ਇਹਦੇ ਵਿੱਚ ਸਾਰੀ ਪੰਜਾਬ ਦੀ Geography ਹੋਊਗੀ ਅਤੇ ਦੂਸਰਾ ਨਾਲ ਐਨ ਸੀ ਆਰ ਟੀ ਦੇ ਜਿਹੜੀ chapter wise N C R T ਵੀ ਪੰਜਾਬੀ ਦੇ ਵਿੱਚ ਮਿਲੂਗੀ ਅਤੇ ਪੰਜਾਬ ਪੰਜਾਬ ਬੋਰਡ ਦੀਆਂ ਬੁੱਕਸ ਵੀ ਵਿੱਚ ਕਵਰ ਮਿਲਣਗੀਆਂ ਜੀ। ਉਹ ਵੀ ਤੁਹਾਨੂੰ ਅਲੱਗ ਤੋਂ ਬਿਲਕੁਲ ਵੀ ਖਰੀਦਣ ਦੀ ਲੋੜ ਨਹੀਂ ਪਊਗੀ। ਨਾ ਤਾਂ ਤੁਹਾਨੂੰ ਐਨ ਸੀ ਆਰ ਟੀ, ਨਾ ਹੀ ਐਸ ਸੀ ਆਰ ਟੀ, ਨਾ ਹੀ ਕੋਈ ਬੀ ਏ ਦੀਆਂ ਬੁੱਕਸ ਲੈਣ ਦੀ ਲੋੜ ਪਊਗੀ ਜੇਕਰ ਤੁਸੀਂ ਇਹਨਾਂ ਨੋਟਸ ਨੂੰ ਪਰਚੇਜ਼ ਕਰਦੇ ਹੋ। ਤਾਂ ਪਰਚੇਜ਼ ਕਰਨ ਦੇ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਮੇਰੇ ਨੰਬਰ 'ਤੇ ਜੋ ਥੰਬਨੇਲ ਦੇ ਵਿੱਚ ਸ਼ੋਅ ਕੀਤਾ ਹੋਊਗਾ ਜੀ। ਤਾਂ ਅੱਜ ਦੀ ਵੀਡੀਓ ਦਾ ਆਪਣਾ ਇਹੀ ਮਕਸਦ ਸੀਗਾ ਕਿ Geography ਦੀ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਕਿ Geography ਦੀ ਤਿਆਰੀ ਕਿਵੇਂ ਕਰਨੀ ਆ, ਅਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ Geography ਦਾ syllabus ਹੈ ਜੀ ਕਵਰ ਕਰ ਸਕਦੇ ਹੋ। ਅਤੇ ਮੈਂ ਹੁਣ ਤੁਹਾਨੂੰ ਇੱਕ ਵਾਰੀ ਇਹ ਜਿਹੜੇ ਨੋਟਸ ਹੈ ਨਾ, ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। master cadre Geography ਦੇ ਤਾਂ ਮੈਂ ਤੁਹਾਨੂੰ ਬਹੁਤ ਵਾਰ ਪਹਿਲੀਆਂ ਵੀਡੀਓ ਦੇ ਵਿੱਚ ਸ਼ੋਅ ਕਰ ਚੁੱਕੀ ਹਾਂ। ਤਾਂ ਪੰਜਾਬ Geography ਆਪਾਂ ਦੇਖਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ, ਤਾਂ ਇਹ ਤੁਸੀਂ ਇੱਕ ਵਾਰੀ ਮਤਲਬ ਡੈਮੋ ਨੋਟਸ ਜਿਵੇਂ ਆਪਾਂ ਕਹਿ ਸਕਦੇ ਹਾਂ, ਚਲੋ ਦੇਖ ਸਕਦੇ ਹਾਂ ਕਿ ਇਸ ਤਰ੍ਹਾਂ ਦਾ, ਇਸ ਤਰ੍ਹਾਂ ਕਰਕੇ syllabus ਕਵਰ ਕੀਤਾ ਹੋਊਗਾ ਜੀ ਪੰਜਾਬ ਦੀ Geography ਦਾ। ਪੰਜਾਬ ਦੇ ਬਾਰੇ ਵਿੱਚ, ਪੰਜਾਬ ਦੇ ਧਰਾਤਲ ਦੇ ਬਾਰੇ ਵਿੱਚ, ਜਿਹੜੀਆਂ ਨਦੀਆਂ ਆ, ਨਹਿਰਾਂ ਆ, ਉਹਦੇ ਬਾਰੇ ਵਿੱਚ, ਜਲ ਨਿਕਾਸ, ਠੀਕ ਹੈ, ਜਲਵਾਯੂ, ਮਿੱਟੀਆਂ, ਬਨਸਪਤੀ, ਖਣਿਜ ਪਦਾਰਥ, ਵਸੋਂ, ਖੇਤੀਬਾੜੀ, ਉਦਯੋਗ, ਇਹ ਸਾਰੇ ਜਿਹੜੇ ਟੋਪਿਕ ਹੈ ਨਾ ਪੰਜਾਬ Geography ਦੇ ਕਵਰ ਕੀਤੇ ਹੋਣਗੇ ਜੀ। ਤਾਂ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਇਹ ਥਿਊਰੀ ਹੈ ਜੀ, ਇਹਦੇ ਵਿੱਚ ਨਾ ਫੁੱਲ ਥਿਊਰੀ ਕਵਰ ਕੀਤੀ ਹੋਈ ਆ।
ਠੀਕ ਹੈ। ਜਿਹੜੇ ਬੱਚੇ ਨੂੰ ਥਿਊਰੀ ਯਾਦ ਹੋ ਗਈ, ਇਹ ਲਾਈਨਾਂ ਇੱਕ ਇੱਕ ਲਾਈਨ ਨੂੰ ਮਤਲਬ ਤੁਹਾਨੂੰ ਯਾਦ ਹੋ ਗਈ, ਤਾਂ ਪੇਪਰ ਕਰਨ ਦੇ ਯੋਗ ਹੋ ਜਾਓਗੇ। ਇੱਕ ਵਾਰੀ ਥਿਊਰੀ ਪੜ੍ਹ ਕੇ ਤੁਸੀਂ ਪ੍ਰੀਵੀਅਸ ਈਅਰ ਜਿਹੜੇ ਕੁਐਸਚਨ ਆ, ਦੋ ਤਿੰਨ ਸਾਲ ਦੇ ਆ ਨਾ, ਤਿੰਨ ਤਿੰਨ ਚਾਰ master cadre ਹੋਏ ਆ, ਤਾਂ ਉਹਦੇ ਜਿਹੜੇ ਪਿਛਲੇ ਐਮ ਸੀ ਕਿਊਜ਼ ਹੈ ਨਾ, ਉਹ ਤੁਸੀਂ ਪੜ੍ਹ ਸਕਦੇ ਹੋ ਅਤੇ ਤੁਹਾਨੂੰ ਆਪਣੇ ਆਪ ਹੀ ਜਿਹੜਾ ਪਤਾ ਲੱਗ ਜੂਗਾ ਵੀ ਕਿੰਨੀ ਕੁ ਤਿਆਰੀ ਹੋਈ ਹੈ ਨਾ। ਆਪਾਂ ਤਿਆਰੀ ਦੇਖਣੀ ਹੁੰਦੀ ਹੈ ਤਾਂ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਜੀ। ਡਿਟੇਲਡ ਥਿਊਰੀ ਪੁਆਇੰਟਸ ਬਣਾ ਕੇ ਇਹ ਬੀ ਏ ਲੈਵਲ ਤੱਕ ਦੀਆਂ ਬੁੱਕਸ ਦੇ ਵਿੱਚੋਂ ਬਣੀ ਹੈ ਜੀ, ਅਤੇ ਇੱਕ ਦੀ ਬੁੱਕਸ ਦੇ ਬੁੱਕ ਦੇ ਵਿੱਚੋਂ ਨਹੀਂ, ਬਹੁਤ ਸਾਰੀਆਂ ਬੁੱਕਸ ਨੂੰ ਕਲੈਕਟ ਕਰਕੇ ਉਹਨਾਂ ਦੇ ਵਿੱਚੋਂ ਜੋ syllabus ਦੇ ਅਕੋਰਡਿੰਗ ਟੋਪਿਕ ਹੈਗੇ ਆ, ਉਹਨਾਂ ਤੋਂ ਆਪਾਂ ਇਹ ਜਿਹੜੇ ਨੋਟਸ ਬਣਾਏ ਹੋਏ ਆ। ਇਹ ਥਿਊਰੀ ਨੋਟਸ ਹੈ, ਪੁਆਇੰਟਸ ਦੇ ਵਿੱਚ ਇਸ ਕਰਕੇ ਬਣਾਏ ਆ ਕਿਉਂਕਿ ਪੁਆਇੰਟਸ ਦੇ ਵਿੱਚ ਆਪਾਂ ਨੂੰ ਜਿਹੜੇ ਫੈਕਟ ਯਾਦ ਕਰਨੇ ਸੌਖੇ ਹੋ ਜਾਂਦੇ ਆ। ਠੀਕ ਹੈ ਜੀ, ਤਾਂ ਇਹਨਾਂ ਨੂੰ ਇੱਕ ਵਾਰੀ ਤੁਸੀਂ ਦੇਖ ਲਓ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਪੰਜਾਬ ਦਾ ਪੂਰਾ ਇਤਿਹਾਸ ਤੁਹਾਨੂੰ ਇਹਦੇ ਵਿੱਚ ਮਿਲੂਗਾ। ਇਤਿਹਾਸ ਨਹੀਂ, ਸੌਰੀ, Geography. ਠੀਕ ਹੈ, ਆ ਕੰਢੀ ਖੇਤਰ ਦੇ ਵਿੱਚੋਂ ਨਾ ਕਈ ਵਾਰ ਕੁਐਸਚਨ ਪੁੱਛ ਲਏ ਜਾਂਦੇ ਆ। ਤਾਂ ਇਹਦੇ ਵਿੱਚ ਨਾ ਤੁਹਾਨੂੰ ਮਤਲਬ ਜਿਹੜੇ ਆਹ ਇਕੱਲੀ ਥਿਊਰੀ ਨਹੀਂ, ਇਹਦੇ ਵਿੱਚ ਆਪਾਂ ਮੈਪ, ਕਿਉਂਕਿ Geography ਦੇ ਵਿੱਚ ਮੈਪਿੰਗ ਬਹੁਤ ਜ਼ਰੂਰੀ ਹੁੰਦੀ ਹੈ, ਅਤੇ ਮੈਪ ਵੀ ਆਪਾਂ ਇਹਦੇ ਵਿੱਚ ਕੀਤੇ ਹੋਏ ਆ ਤਾਂ ਕਿ ਕੋਈ ਮੈਪ ਦੇ ਰਾਹੀਂ ਈਜ਼ੀਲੀ ਸਮਝ ਆਉਂਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਜਿਹੜੇ ਤੁਸੀਂ ਜੇਕਰ ਇਹਨਾਂ ਨੂੰ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਫੁੱਲ ਡਿਟੇਲਡ ਹੋਣਗੇ ਜੀ ਇਹ ਜਿਹੜੇ ਨੋਟਸ ਆ, ਫੁੱਲ ਡਿਟੇਲਡ ਆ, ਕਿਉਂਕਿ ਜੇਕਰ ਤੁਸੀਂ ਕਹੋ ਵੀ ਆਪਣਾ ਇਹ ਪਲੱਸ ਟੂ ਤੱਕ ਦਾ ਕਵਰ ਹੋ ਜਾਊਗਾ ਤਾਂ ਇੱਦਾਂ ਨਹੀਂ ਹੁੰਦਾ ਗਾ। ਤਾਂ ਹੋਰ ਵੀ ਬਹੁਤ ਸਾਰੀਆਂ ਬੁੱਕਸ ਦੇ ਵਿੱਚੋਂ ਇਹ ਜਿਹੜੇ ਨੋਟਸ ਆਪਾਂ ਬਣਾਏ ਹੋਏ ਆ ਜੀ। ਤਾਂ ਇਹ ਆਪਣੇ ਸੀਗੇ ਨੋਟਸ, ਅਤੇ ਜੇਕਰ ਤੁਸੀਂ ਇਹਨਾਂ ਨੂੰ ਪਰਚੇਜ਼ ਕਰਨਾ ਚਾਹੁੰਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇਤਿਹਾਸ ਦੀ ਕਿਵੇਂ ਪ੍ਰੈਪਰੇਸ਼ਨ ਕਰਨੀ ਆ, ਇਤਿਹਾਸ ਦੇ ਨੋਟਸ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ, ਮਾਡਰਨ, ਐਂਸ਼ੀਅੰਟ ਅਤੇ ਸਾਰੇ ਹੀ ਮਤਲਬ ਪੰਜਾਬ ਦੇ ਵੀ ਹੈਗੇ ਆ, ਤਾਂ ਉਹ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ।